ਸਤਿ ਸ਼੍ਰੀ ਅਕਾਲ ਦੋਸਤੋ ਮੈਂ ਵਰਦੀਤੇ ਕਿਹਾ ਦੋਸਤੋ ਜਿਹੜਾ ਲੋਕਾਂ ਦੇ ਮਸਲਿਆਂ ਨੂੰ ਲੈ ਕੇ ਸਰਕਾਰ ਪਰ ਲੋਕ ਅਦਾਲਤ ਲੱਗਾਈ ਜਾਂਦੀ ਹੈ ਸੰਗਾਈ ਜਾਂਦੀ ਹੈ ਸਾਲ ਦੇ ਵਿੱਚ ਚਾਰ ਵਾਰ ਲੋਕ ਅਦਾਲਤ ਲਗਾਈ ਜਾਂਦੀ ਹੈ ਤੇ ਇਹਦੇ ਸਬੰਧ ਤੇ ਜਿਹੜੀ ਉਹਨ ਲੋਕ ਅਦਾਲਤ ਕਦੋਂ ਲੱਗ ਰਹੀ ਹੈ ਉਹ ਵਿੱਚ ਕਿਹੜੀ ਕਿਹੜੀ ਕੇਸ ਆ ਸਕਦੇ ਆ ਕਿਹੜੀ ਕਿਹੜੇ ਲਾ ਸਕਦੇ ਕੀ ਕੀ ਚਾਹੀਦਾ ਉਹ ਸਾਰੀਆਂ ਆਪਾਂ ਜਿਹੜੀਆਂ ਗੱਲਾਂ ਲੈ ਕੇ ਸਾਰੇ ਕੋ ਸਵਾਲਾਂ ਲੈ ਕੇ ਗੱਲ ਕਰਦੇ ਆ ਜਸ ਸਾਲ ਦੇ ਨਾਲ ਲੋਕ ਅਦਾਲਤ ਸਾਡੇ ਨਾਲ ਇਹ ਸਭ ਕਦੋਂ ਲਗਾਈ ਜਾ ਰਹੀ ਹੈ ਤੇ ਕਦੋਂ ਨੂੰ ਕੀ ਕੀ ਕਿਹੜੇ ਬੈਂਚ ਲੱਗ ਰਹੀ ਹੈ ਕਿੱਥੇ ਕਿੱਥੇ ਲੱਗ ਰਹੀ ਹੈ ਤੇ ਜੁਹੋਸਾ ਦੂਸਰੇ ਸਾਰੇ ਥਰਡ ਉਹਨਾਂ ਤੋਂ ਨਵੀਂ ਕੇ ਅਸ਼ੂਰ ਜੋ 2024 ਮੰਗੀਆਂ ਜੀ ਇਹਦੇ ਵਿੱਚ ਡਿਪੈਂਡੈਂਸਿਸ ਵੀ ਆਉਂਦੇ ਨੇ ਜੀ ਤੇ ਡਰਾਈਵ ਚਲਾਉਣ ਦੀ ਹੈ ਤੇ ਜਿਹੜੇ ਵੀ ਲੈਜੂਵੇਟ ਮੈਟਰ ਵੀ ਆਉਂਦੇ ਨੇ ਜਿਸ ਤੋਂ ਬੀ ਐਸ ਐਨ ਵੀ ਹੋ ਸਕਦੇ ਹੋ ਐਸ ਬੀ ਮੈਕਾ ਵੀ ਜਿਹੜੇ ਮੈਕ ਸੌਰੀ ਮੈਕਾ ਦੇ ਹੋ ਸਕਦੇ ਤੇ ਹੋਰ ਜਿਹੜੇ ਪਬਲਿਕ ਡਿਟੀ ਸਰਵਿਸ ਦੇ ਕੁਲਡਿਗਰੀ ਮੈਟਰ ਜਿਹੜੇ ਉਹ ਨੈਸ਼ਨਲ ਗਰੁੱਪਾਂ ਵਿੱਚ ਟੈਕਨੋਲੋਜੀ ਸਰ ਕੀ ਕਿ ਕਿ ਟੈਕਨੀਕਲ ਨਹੀਂ ਹੈ ਕਿ ਲੋਕ ਦਾ ਜਿਹੜਾ ਹੁਸ਼ਿਆਰ ਉਹ ਜਿਹੜੇ ਪ੍ਰਾਈਵੇਟ ਇੰਸਟੀਟਿਊਸ਼ਨ ਦਾ ਉਹ ਸੰਪੇਦ ਹੈ ਉਹ ਉਹਨਾਂ ਦੇ ਸੰਬੰਧ ਸਾਡੀ ਗੱਲ ਦਾ ਮਤਲਬ ਉਹਨਾਂ ਜਣੇ ਉਹ ਤੋਂ ਉਹਦੇ ਵਿੱਚ ਕੰਮ ਨੂੰ ਪੇਸ਼ ਹੋ ਕੇ ਆਪਣਾ ਮੈਟਰਿਕ ਮਿਟਰ ਕੰਸਟ੍ਰਕਟਿੰਗ ਦਾ ਸਰਟੀਫਿਕੇਟ ਰਿਸਪੋਨਸ ਸਰ ਇਹ ਕਿ ਕੀ ਦੀ ਲੋੜ ਹੈ ਜਿਹੜਾ ਕਿ ਪੱਕ ਦੋਨੇ ਜਾਂ ਤੁਹਾਡੇ ਤੋਂ ਪ੍ਰੋਵਾਈਡ ਕਰਾਣੀ ਇਹ ਇਨਫੈਕਟ ਬੁਧੀ ਕਲੀਅਰ ਵਿੱਚ ਕੋਈ ਜ਼ਰੂਰਤ ਨਹੀਂ ਹੈ ਕਿ ਉਹ ਕੋਈ ਵੀ ਪੀਪਲ ਪਰਸਨਲ ਵੇ ਜਾਂ ਨੈਸ਼ਨਲ ਲੋਕ ਦਾ ਤੇ ਲੋਕਾਂ ਦੀ ਸੁਰੱਖਿਅਤ ਦੇ ਵਿੱਚ ਕਰ ਸਕਦੇ ਨੇ ਤੇ ਇਹ ਰਿਚ ਜੱਜਿਸ ਦੇ ਪੈਂਸਿਨਰੀਆ ਤੇ ਫਾਰ ਜਗ੍ਹਾ ਤੇ ਨਾ ਜਗ੍ਹਾ ਤੇ ਜੱਜ ਕਰਨ ਦੀ ਹੈ ਜਾਂ ਜੀ ਇਹ ਚ ਦੋਸਤ ਤਿੰਨ ਜਣੇ ਦੇ ਮੈਚ ਲਗਾਏ ਚਾਰ ਜਣੇ ਚਾਰ ਗੜਸ਼ਕ ਕਰ ਦਸ ਲੋ ਬੀਰੀ ਤੇ ਪਛਾਰ ਚਾਰ ਕੋ ਇਹ ਚਾਰ ਜਣੇ ਕਰਦੇ ਮੈਚ ਲਗਾਏ ਕਿ ਉਹ ਬੈਂਕ ਮੈਚ ਦੀ ਗਿਰਤੀ ਜੋ ਇੱਕ ਕੇ ਉਹਦੇ ਵਿੱਚ ਮਿਨੀਮਮ ਡਿਵਰਸਿਫਿਕੇਸ਼ਨ ਹੋਣਾ ਚਾਹੀਦਾ ਜਿੰਤਾ ਉਸ ਕੋਲ ਉਹਦਾ ਬੈਂਕਰ ਮਾਹਰ ਵਿਸ਼ਾ ਚ ਦੱਸ ਦੋ ਉਹ ਵੀ ਦੂਰੀ ਦਾ ਉਹਦੇ ਕੋਲ ਦੇ ਕੰਮ ਚਾਹੀਦਾ ਇਸ ਲਈ ਜੇ ਤੁਹ ਪੈਨਸ਼ਨ ਲਗਦੀ ਹੈ ਇਹ ਜਿਹਾ ਜਸਾ ਵੀ ਨਾ ਚੈੱਕ ਨਾ ਦੇ ਜਾਂ ਸ਼ਹਿਨ ਜਸਾ ਸਭ ਇਹ ਵਿੱਚ ਬੈਠ ਗਏ ਇਹ ਜਿਹੜੀਆਂ ਚੈੱਕ ਅਸੌਫੀ ਡਿਸਕਸ਼ਨ ਪੁਆ ਉਹਨੂੰ ਐਸੀ ਚੈੱਕ ਕਰਦੇ ਆ ਰੋਡਿਨ ਰੂਟੀਨ ਦੇ ਵਿੱਚ ਜਿਹੜਾ ਮੈਂਸ ਦੇ ਵਿੱਚ ਜਿਹੜਾ ਆਪਾਂ ਦੇ ਪੀਕ ਉਹਨਾਂ ਦੇ ਨਾਲ ਪਿਆ ਹੈ ਨਾ ਤੇ ਇਹਨਾਂ ਦੀ ਜੋ ਹਰਕਤ ਇਸ ਤਰ੍ਹਾਂ ਅਰਸ਼ਾ ਦੇ ਸਾਹਮਣੇ ਸਰ ਐਂਜਸ ਤਰ੍ਹਾਂ ਇਹ ਤੁਹਾਡੇ ਨੈਸ਼ਨਲ ਲੂਕ ਦਾਦੇ ਦੇ ਵਿੱਚ ਕੋਈ ਕੇਸ ਲੱਗਦਾ ਹੈ ਤੇ ਉੱਥੇ ਫਾਈਨਲ ਹੋ ਜਾਂਦਾ ਉਹਦੀ ਅੱਗੇ ਕੋਈ ਤਰੀਕ ਲਕੀ ਇਸ ਕੇਸ ਨੈਸ਼ਨਲ ਲੂਕ ਦਾ ਕੋਈ ਪੈਸਾ ਹੋਊਗਾ ਉਹਦੀ ਕੋਈ ਅਗੇ ਕੋਈ ਦੀ ਇਹ ਮਤਲਬ ਹੈ ਸੋ ਇਨ ਮੀਟੂ ਰੋਲ ਸਟ੍ਰੈਟਜੀ ਦਾ ਮਤਲਬ ਦੋਨਾਂ ਚਾਰ ਦੇ ਵਜੂਦ ਦੇ ਨਾਲ ਸੈਂਟੀ ਦੇ ਨਾਲ ਫੈਸਲਾ ਹੋਣ ਕਰਕੇ ਇਹਨਾਂ ਦੀ ਕੋਈ ਗੁੰਜਰੀ ਨਹੀਂ ਹੁੰਦੀ ਕਿ ਇਹ ਚੌਥਾ ਸਤੰਭ ਹੋਵੇ 24 ਸਤੰਭ ਹੋਵੇ ਤੇ ਚਾਰ ਬੈਂਚ ਲੱਗਣਗੇ ਜਿਹਦੇ ਵਿੱਚੋਂ ਚਾਰ ਜਿਹੜਾ ਬੈਂਚ ਲਗਾ ਲਿਓ ਚਲੋ ਮੈਂ ਚੁੱਪ ਕਰ ਬੈਠ ਜਾਂਦਾ ਉਹ ਸਿੱਧੀ ਤੇ ਜਿਹੜੇ ਚਾਰ ਜਿਹੜਾ ਸੁਣਾਈ ਹੋਈ ਜਾਂਦੀ ਕਿ ਇੱਕ ਇੱਕ ਹਰ ਤੁਗਟ ਪਿਆ ਤੋ ਕੁਝ ਜਿਹੜੇ ਕੇਸ ਜਿਹੜੇ ਹੋਣੇ ਚਾਹੀਦੇ ਇਹ ਸਭ ਇੱਕ ਮਤਲਬ ਜਿਹੜੇ ਕਿੰਨੇ ਕੇਸ ਜਿਹੜੇ ਫਾਈਨ ਵਗੈਰਾ ਦੇ ਹੋ ਜਾਂਦੇ ਆ ਜਿਹੜੀ ਇਹਨਾਂ ਦੇ ਵਿੱਚੋਂ ਹੁੰਦੀ ਆ ਦੇ ਵਿੱਚ ਗੱਲ ਅਸੀਂ ਗੱਲ ਕਰਦੇ ਆ ਇਹ ਫਾਈਲ ਰਹਿੰਦਾ ਕਿ ਜੇ ਮਿਨੀਮਮ ਤੋਂ ਮਿਨੀਮਮ ਜੜੇ ਕਿਸੇ ਕੰਮ ਸਿੱਧਾ ਸੀ ਮਸਾਬਤ ਨੂੰ ਫਾਈਲ ਜਦੋਂ ਜਸਮ ਡਿਸਕਸ਼ਨ ਤੋਂ ਕਲਪ ਕਰਨਾ ਤਾਂ ਉਸ ਤਰ੍ਹਾਂ ਤੇ ਇਹ ਦੇ ਵਿੱਚ ਉਹ ਅਕਚਲ ਆਉਂਦੀ ਹੈ ਆਡੀ ਫਾਈਲ ਇਹ ਉਹ ਵੀ ਜੇ ਲੋਕੀ ਅਪਲੀਕੇਸ਼ਨ ਦੇ ਕੇ ਕੋਰ ਵਿੱਚ ਲਵਾ ਪ੍ਰੋਜੈਕਟ ਸਰ ਕੋਰਪੋਰੇਟ ਡਾਟੇ ਲਿਸ਼ ਲੋਕਦਾਨ ਦੇ ਸੰਬੰਧ ਚਾਪਾ ਲੋਗਨ ਐਸੇ ਨੂੰ ਪੀਕ ਕਰ ਸਕਦੇ ਕਿਥੇ ਪੱਤਵਤਾ ਖੋਜ ਕਰੋ ਤਾਂ ਕਿ ਜਿਹੜੇ ਤੁਹਾਡੇ ਲਈ ਜਿਹੜੀ ਸੱਜਣ ਤੇ ਉਹਨਾਂ ਲਈ ਕਾਈ ਕਰਦਾ ਹੈ ਜੇ ਮਸਲੇ ਇੱਕੋ ਨੂੰ ਮੈਨੂੰ ਬਾਰਬਰਤ ਕਰਨ ਦੀ ਜਿਹੜੀ ਸਦੀ ਪਰਮਾ ਲੋਕਦਾਨ ਦਾ ਲੱਗ ਰਿਹਾ ਹੈ ਜੀ ਉਹ ਰੈਗੂਲਰ ਨਾ ਹੁੰਦੀ ਹੈ ਮੈਂ ਰਾਮ ਪਬਲਿਕ ਨੂੰ ਇਹ ਪੀਕ ਕਰਦਾ ਕਿ ਪਰਾਂਟ ਲੋਕਦਾਨ ਦੇ ਵਿੱਚ ਪਬਲਿਕ ਸੇਵਾਜ਼ ਦੇ ਰਿਗਾਰਡਿੰਗ ਜਿਹੜੇ ਮੈਟਰੀਅਲ ਉਹ ਤੁਸੀਂ ਐਕਟਿਵਲੀ ਲਗਾ ਸਕਦੇ ਹੋ ਉਹਦੇ ਵਿੱਚ ਰੀਡਿੰਗ ਇਜ਼ੀ ਹੈ ਬਾਕੀ ਕੋਈ ਜ਼ਰਤਾਂ ਨਾ ਹੋਵੇ ਸਿੰਪਲ ਐਪਲੀਕੇਸ਼ਨ ਬਾਈ ਰੋਪਿੰਗ ਟੈਸਟ ਕੇ ਸਰਮੈਂ ਕਿ ਆਪ ਵੀ ਜਾ ਕੇ ਦੇ ਸਕਦੇ ਹੋ ਉਥੇ ਕੋਈ ਫਿਲ ਕੋ ਆਫਿਸ ਨਹੀਂ ਲੱਗਦੀ ਤੇ ਉਹਦੇ ਵਿੱਚ 6 ਮਨਸਿਕ ਡਿਸਪੋਜ਼ਲ ਹੋ ਜਾਂਦਾ ਉਹਦੇ ਵਿੱਚ ਕੈਸ ਸਰੀ ਉਹ ਇਹ ਹੁਣ ਇਹ ਮਾਮਲੇ ਵੀ ਜਿਹਦੇ ਵਿੱਚ ਪੈਸੇ ਰਿਕਵਰਡ ਕਰਵਾਏ ਜਾਂਦੇ ਨੇ ਕੀ ਜਿਸ ਵਿੱਚ ਜਾ ਕੇ ਜੇਕਰ ਕੋਈ ਰਿਕਵਰੀ ਸੂਟ ਜੀ ਰਿਕਵਰੀ ਸੂਟ ਪੈਂਡਿੰਗ ਕੇਸ ਹੈ ਕਿਸੇ ਦਾ ਉਹਦੇ ਵਿੱਚ ਬੋਧੂ ਜਦੋਂ ਫੈਸਲਾ ਹੋ ਜਾਂਦਾ ਵਿੱਚ ਉਹਨਾਂ ਅੰਡਰਸਟੈਂਡਿੰਗ ਦੇ ਨਾਲ ਜਦੋਂ ਕੇਸ ਸੁਣਦਾ ਹੋ ਜਾਂਦਾ ਤਾਂ ਜਿਹੜੀ ਕੋਰਟ ਫੀਸ ਲੱਗੀ ਹੁੰਦੀ ਆ ਉਹ ਸਰਕਾਰ ਵੀ ਸੁੱਟ ਕੇ ਹੋਰ ਢੱਡ ਹੋ ਜਾਂਦੀ ਪੂਰੀ ਪੂਰੀ ਉਸ ਪਾਰਟੀ ਸੋ ਦੋਸਤੋ ਇਸ ਸਾਲ ਨਾ ਰਾਵਤ ਸਾਹਿਬ ਦਾ ਸਮਝਿਆ ਨਾ ਸੀਜੀਐਮ ਜਿਹੜੀ ਇਹਨਾਂ ਨੇ ਕੰਕੀਤੀ ਹੈ ਲੋਕਦਾਨ 14 ਸਤੰਬਰ ਨੂੰ ਲੱਗ ਰਹੀ ਹੈ ਉਹਦੇ ਸਬੰਧੀ ਇਹਨਾਂ ਨੇ ਸਭ ਨੂੰ ਜਾਣਕਾਰੀ ਦਿੱਤੀ ਹੈ ਤੇ ਨਾਲ ਦੀ ਨਾਲ ਇਹਨਾਂ ਨੇ ਲੋਕਾਂ ਨੂੰ ਵੀ ਦਿਲ ਕੀਤੀ ਹੈ ਕਿ ਜਿਹੜੇ ਬਹੁਤ ਤਰਕੀ ਸੋ ਉਹਨਾਂ ਨੂੰ ਇਹਨਾਂ ਨਾਲ ਕੋਸ਼ਿਸ਼ ਕਰਤਾ ਕਿ ਮੋਜਾਦ ਦੀ ਨਾਲ ਟਾਈਮ ਹੀ ਬਰhta ਪੈਸੀ ਵੀ ਬਰhte ਹੈ ਕਿ ਕੈਸ ਵਿਕੜਿਆ ਦਰਿਖਾ ਹੁੰਦਾ ਤੇ ਨਾਲ ਸਭ ਤੋਂ ਵੱਡੀ ਗੱਲ ਇਹਦੀ ਹੈ ਕਿ ਇਸ ਨੈਸ਼ਨਲ ਲੋਕਦਾਨ ਦੇ ਵਿੱਚ ਜਿਹੜੇ ਕੋਈ ਫੈਸਲੇ ਆ ਉਹਨਾਂ ਦੀ ਅੱਗੇ ਜਨੀ ਅਪੀ ਨਹੀਂ ਹੋਈ ਸੀ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਮੇ ਨਾਲ ਲੋਕਾਂ ਤੱਕ ਪਹੁੰਚਾ ਕੇ ਇਹਨਾਂ ਨਾਲ ਸਿੱਧੀ ਗੱਲਬਾ